ਇਹ ਜਿਹੜਾ ਬਾਈ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦਾ ਨਾਮ ਹੈ ਅਮਨ ਤੇ ਇਹ 8 ਸਾਲ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈ। ਇਸ ਬਾਈ ਦਾ ਹੁਣ ਇੱਕ ਨਵਾਂ Song ਆਇਆ Desi Dembow ਨਾਮ ਤੋਂ। ਦੇਖੋ, ਇਹ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਗਾਣੇ ਦਾ ਨਾਮ ਹੈ Desi Dembow ਤੇ ਇਹ ਅਮਨ ਤੇ Gourav ਬਾਈ ਦੀ ਇੱਕ ਕੋਲੈਬੋਰੇਸ਼ਨ ਆਈ ਹੈ।
ਅਮਨੇ ਦੀ Gourav ਨਾ ਕਲੈਬ ਪਿੱਛੇ ਹਟ ਨੀ।
ਤੇ ਇਸ ਗਾਣੇ ਦੇ ਵਿੱਚ ਸਿੰਗਿੰਗ ਤੇ ਰੈਪ ਕੀਤੀ ਗਈ ਹੈ, ਪਰ ਇਹਦੇ ਵਿੱਚ ਥੋੜਾ ਜਿਹਾ ਟਵਿਸਟ ਹੈ। ਸਭ ਤੋਂ ਪਹਿਲਾਂ ਰੈਪ ਵਾਲਾ ਪਾਰਟ ਆਉਂਦਾ ਹੈ ਤੇ ਫਿਰ ਉਸ ਤੋਂ ਬਾਅਦ ਸਿੰਗਿੰਗ ਵਾਲਾ ਪਾਰਟ ਆਉਂਦਾ ਹੈ।
ਨੇ ਰੋਮਾ ਦੀ ਬੀਚ ਤੇ ਹੁੰਦੇ ਸੋਹਣੀਏ।
ਤੇ ਅਮਨ ਬਾਈ ਨੇ ਇਹਦੇ ਵਿੱਚ ਰੈਪ ਬਹੁਤ ਘੈਂਟ ਕੀਤੀ ਹੈ ਤੇ ਉਸ ਤੋਂ ਬਾਅਦ ਜਿਹੜਾ ਵਰਸ ਆਉਂਦਾ ਸਿੰਗਿੰਗ ਵਾਲਾ, ਉਹਦੇ ਵਿੱਚ Gourav ਬਾਈ ਨੇ ਆਪਣੀਆਂ ਲਾਈਨਾਂ ਬਹੁਤ ਘੈਂਟ ਬੋਲੀਆਂ ਨੇ।
ਮਾਰ ਝੱਲ ਕਿੱਥੇ ਹੁੰਦੀ ਦਾਤ ਖੁੰਡੇ ਸੋਹਣੀਏ।
ਤੇ ਰੈਪ ਦੇ ਵਿੱਚ ਬਾਈ ਨੇ ਆਪਣੇ ਲਾਈਫ ਸਟਾਈਲ ਦੇ ਬਾਰੇ ਗੱਲ ਕੀਤੀ ਹੈ।
ਨਾ ਕਰਦੇ ਸਫਰ ਪਿੰਦੇ ਬੰਬੇ ਸਫਾਇਰ, ਜਦੋਂ ਚੱਲੇ ਫ੍ਰੀ ਸਟਾਈਲ ਮੂੰਹ ਚੋਂ ਕੱਢਦੇ ਫਾਇਰ।
ਅਮਨ ਬਾਈ ਨੇ ਆਪਣੀ ਬਾਈਕ ਦੇ ਬਾਰੇ ਗੱਲ ਕੀਤੀ ਹੈ ਕਿ ਅਸੀਂ ਬਾਈਕ ਨੂੰ ਇਦਾਂ ਉਡਾਉਂਦੇ ਹਾਂ ਜਿਵੇਂ ਬਾਰਿਸ਼ ਹੁੰਦੀ ਹੈ।
ਸੂਪਰਾ ਤੇ ਕਦੇ ਯਾਰਿਸ਼, ਪੈਸੇ ਹਵਾ ਵਿੱਚ ਡਾਵਾਂ ਜਿੱਦਾਂ ਹੁੰਦੀ ਬਾਰਿਸ਼।
ਤੇ ਓਵਰਆਲ ਰੈਪ ਦੀ ਆਪਾਂ ਗੱਲ ਕਰੀਏ ਤਾਂ ਬਾਈ ਨੇ ਰੈਪ ਇਹਦੇ ਵਿੱਚ ਫ੍ਰੀ ਸਟਾਈਲ ਕੀਤੀ ਹੈ,
ਮੂਡ ਆਫ ਦੇ ਵਿੱਚ ਰਕਾਨੇ ਰੋਮਾ ਦੀ ਬੀਚ ਤੇ ਹੁੰਦੇ ਸੋਹਣੀਏ, ਡੈਂਬੋ ਕਰਦੇ ਮੁੰਡੇ ਸੋਹਣੀਏ।
ਜਿਹਦੇ ਵਿੱਚ ਕੁਝ ਲਿਰਿਕਸ ਦੇ ਵਿੱਚ ਤਾਂ ਆਪਣੇ ਲਾਈਫ ਸਟਾਈਲ ਦੇ ਬਾਰੇ ਗੱਲ ਕਰੀਏ। ਬਾਈ ਨੇ ਇਹਦੇ ਵਿੱਚ ਆਪਣੇ ਲਾਈਫ ਸਟਾਈਲ ਨੂੰ ਦੱਸਦੇ ਹੋਏ ਇਹ ਕਿਹਾ ਕਿ ਸਾਡੇ ਕੋਲ ਕਿੰਨਾ ਜ਼ਿਆਦਾ ਪੈਸਾ ਹੈ।
ਹਾਂ ਐਸ਼ ਇਦਾਂ ਕਰਾਂ ਜਿੱਦਾਂ ਹੱਜਾ ਕਰੇ ਆਇਆ।
ਤੇ ਬਾਈ ਨੇ ਆਪਣਾ ਲਾਈਫ ਸਟਾਈਲ ਦੱਸਦੇ ਹੋਏ ਇਹ ਕਿਹਾ ਕਿ ਅਸੀਂ ਕਿੰਨੇ ਵੱਡੇ ਗੁੰਡੇ ਆ ਜਾਂ ਫਿਰ ਸਾਡੇ ਕੋਲ ਪੈਸਾ ਕਿੰਨਾ ਹੈ। ਤੇ ਇਹਦੇ ਰੈਫਰੈਂਸ ਦੇ ਵਿੱਚ ਬਾਈ ਨੇ ਅੰਬਾਨੀ ਤੇ ਲਦੇਨ ਦਾ ਨਾਮ ਲਿਆ।
ਅੰਬਾਨੀ ਮੇਰਾ ਚਾਚਾ ਤੇਲ ਦੇ ਲੱਗੇ ਤਾਂ 5 ਮਿੰਟ ਵਿੱਚ ਲਿਖੇ ਸਾਰਾ ਗਾਣਾ। ਘਰ ਪਿੱਛੇ ਤਾਂ ਨਾ ਟਰੈਪ ਹਾਊਸ ਮੇਰਾ ਲਾਗੇ, ਦੱਸ ਜਾਣਾ ਕਿ ਨਹੀਂ ਜਾਣਾ।
ਪਰ ਮੈਨੂੰ ਲੱਗਦਾ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਗਾਣਿਆਂ ਦੇ ਵਿੱਚ ਹੀ ਵਧੀਆ ਲੱਗਦੀਆਂ ਨੇ। ਇਦਾਂ ਦੇ ਲਿਰਿਕਸ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ, ਗਾਣੇ ਨੂੰ ਸਿਰਫ ਇੱਕ ਵਾਈਬ ਤੱਕ ਹੀ ਸੀਮਿਤ ਰੱਖਣਾ ਚਾਹੀਦਾ। ਫਿਰ ਜਿਹੜਾ ਸਿੰਗਿੰਗ ਵਾਲਾ ਪਾਰਟ ਆਉਂਦਾ Gourav ਬਾਈ ਦਾ, ਉਹਦੇ ਵਿੱਚ ਬਾਈ ਨੇ ਆਪਣਾ ਵਰਸ ਬਹੁਤ ਘੈਂਟ ਤਰੀਕੇ ਨਾਲ ਬੋਲਿਆ,
ਬੀਟਾਂ ਤੇ ਨੀ ਬੇਸ ਵਾਂਗੂ ਵੱਜਿਆ ਮੈਂ, ਟੈਲੈਂਟ ਕਲਮ ਚ ਕਦੇ ਲੱਭਿਆ ਨੀ ਮੈਂ। ਤੇਰਾ ਕਿੱਦਾਂ ਕਰਾਂ ਮੈਂ ਬਲੀਵ ਸੋਹਣੀਏ, ਆਈਆਂ ਤੇਰੇ ਜਿਹੀਆਂ ਵੀ ਪਰ ਰੱਜਿਆ ਨੀ ਮੈਂ।
ਜਿਹਦੇ ਵਿੱਚ ਬਾਈ ਨੇ ਇਹ ਕਿਹਾ ਕਿ ਸਾਡੀ ਨਾ ਤਾਂ ਕੋਈ ਸਹੇਲੀ ਹੈ ਤੇ ਨਾ ਹੀ ਅਸੀਂ ਦੱਲੇ ਬੰਦਿਆਂ ਨਾਲ ਯਾਰੀ ਲਾਈ ਹੈ।
ਸਹੇਲੀਆਂ ਤੇ ਦੱਲਿਆਂ ਤੋਂ ਦੂਰੀ ਆ, ਪੁੱਛ ਤੇਰੇ ਸ਼ਹਿਰ ਠੁੱਕ ਬਿੱਲੋ ਪੂਰੀ ਆ।
ਤੇ ਫਿਰ ਬਾਈ ਨੇ ਕਿਹਾ ਕਿ ਜਿਹੜੇ ਐਂਟੀ ਨੇ ਸਾਡੇ, ਉਹ ਵੀ ਸਾਡੇ ਵੱਲ ਹੋਣਾ ਚਾਹੁੰਦੇ ਨੇ।
ਐਂਟੀ ਵੀ ਬਿੱਲੋ ਨਹੀਂ ਹੋਣਾ ਚਾਹੁੰਦੇ ਸਾਡੇ ਵੱਲ ਦੇ, ਮਾਰ ਝੱਲ ਕਿੱਥੇ ਹੁੰਦੀ ਦਾਤ ਖੁੰਡੇ ਸੋਹਣੀਏ।
ਸੋ ਤੁਸੀਂ ਇਸ ਚੈਨਲ ਤੇ ਜਾ ਕੇ ਇਹ ਵਾਲਾ ਗਾਣਾ ਸੁਣ ਸਕਦੇ ਹੋ ਜਿਹਦਾ ਨਾਮ ਹੈ Desi Dembow. ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੇ ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।